A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਕਹਿੰਦੇ ਨੇ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਖਾਨ ਗਿਆ। ਸੋ ਦੰਦਾਂ ਬਾਰੇ ਗੱਲਬਾਤ ਅੱਜ ਕਰਨ ਜਾ ਰਹੇ ਹਾਂ। ਅਮਾਇਰਿਆ ਇੰਪੋਰੀਓ KHARAR ਦੇ ਵਿੱਚ ਪਹੁੰਚੇ ਹਾਂ, ਜਿੱਥੇ DENTAL STUDIO ਹੈ ਡਾਕਟਰ ਮਾਨਸੀ ਅਗਰਵਾਲ। ਸੋ ਉਹਨਾਂ ਦੇ ਦੁਆਰਾ ਇੱਥੇ ਦੰਦਾਂ ਦਾ ਇਲਾਜ ਕੀਤਾ ਜਾਂਦਾ ਹੈ, ਜੋ MDS ਨੇ। ਆਓ ਤੁਹਾਨੂੰ ਇਹ ਦਿਖਾਉਂਦੇ ਆ, ਆਪਾਂ ਅੰਦਰ ਚੱਲ ਕੇ ਗੱਲਬਾਤ ਵੀ ਕਰਦੇ ਆਂ ਡਾਕਟਰ ਸਾਹਿਬ ਦੇ ਨਾਲ।
ਨਮਸਤੇ।
ਹਾਂਜੀ ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ।
ਸੋ ਮੁਬਾਰਕਾਂ ਮਾਨਸੀ ਜੀ ਤੁਹਾਨੂੰ ਤੇ ਇਸ ਨਵੇਂ ਕਲੀਨਿਕ ਦੀਆਂ।
Thank you. ਹਾਂਜੀ।
ਤੇ ਥੋੜੀ ਜਿਹੀ ਜਾਣਕਾਰੀ ਵੀ ਦਿਓ ਦਰਸ਼ਕਾਂ ਨੂੰ ਕਿ ਆਪਾਂ ਕੀ ਕੀ ਕਰਦੇ ਆਂ ਤੇ MDS ਦੀ ਤੁਸੀਂ ਡਿਗਰੀ ਕੀਤੀ ਹੈ।
ਹਾਂਜੀ, ਮੇਰੀ MDS Government Dental College Patiala ਤੋਂ ਕਰੀ ਹੈ।
ਜੀ।
ਤੇ ਪਿਛਲੇ 5 ਸਾਲਾਂ ਦਾ ਮੈਂ ਪੇਸ਼ੈਂਟਸ ਤੇ ਐਕਸਪੀਰੀਅੰਸ ਮੇਰਾ ਚੱਲ ਰਿਹਾ।
ਜੀ।
ਤੇ ਉਸ ਵਿੱਚ ਮੇਰੀ ਸਪੈਸ਼ਲਾਈਜੇਸ਼ਨ ਹੈਗੀ ਹੈ ਸਮਾਈਲ ਡਿਜ਼ਾਈਨਿੰਗ ਤੇ ਪੇਨਲੈਸ ਰੂਟ ਕੈਨਾਲ ਟ੍ਰੀਟਮੈਂਟ ਦੀ।
ਜੀ।
ਉਸ ਤੋਂ ਇਲਾਵਾ ਅਸੀਂ RCT ਤੋਂ ਇਲਾਵਾ ਅਸੀਂ ਵਿਨੀਅਰਸ ਵੀ ਕਰਦੇ ਹਾਂ, ਟੂਥ ਵਾਈਟਨਿੰਗ ਵੀ ਕਰਦੇ ਹਾਂ, ਇੰਪਲਾਂਟਸ ਕਰਦੇ ਹਾਂ ਤੇ ਬ੍ਰੇਸਿਸ ਕਰਦੇ ਹਾਂ।
ਜੀ।
ਠੀਕ ਹੈ, ਤੇ ਜਨਰਲ ਜੋ ਵੀ ਫਿਲਿੰਗਸ ਹੁੰਦੀਆਂ, ਦੰਦਾਂ ਦੀ ਸਫਾਈ, ਉਹ ਸਭ ਵੀ ਹੁੰਦਾ।
ਜੀ, ਇਹ ਸਮਾਈਲ ਬਾਰੇ ਇਹ ਕੀ ਹੁੰਦਾ ਜਿਹੜਾ ਸਮਾਈਲ ਕਹਿੰਦੇ ਹੋ?
ਜਿਵੇਂ ਆਪਣੇ ਦੰਦ ਟੇਢੇ ਵਿੰਗੇ ਹੁੰਦੇ ਹੈ, ਉੱਪਰ ਨੀਚੇ ਹੁੰਦੇ ਹੈ, ਜਾਂ ਕਿਸੇ ਨੂੰ ਜਨਮ ਤੋਂ ਬਿਮਾਰੀ ਹੁੰਦੀ, ਜਿਨ੍ਹਾਂ ਦੇ ਦੰਦ ਝੜਦੇ ਰਹਿੰਦੇ, ਭੁਰਦੇ ਹੈ, ਬਰਾਊਨ ਕਲਰ ਦੇ ਹੁੰਦੇ।
ਹਾਂਜੀ। ਜੀ। ਹਾਂਜੀ।
ਤਾਂ ਉਹਨਾਂ ਨੂੰ ਇੱਕ ਤਰ੍ਹਾਂ ਇੱਕ ਨਵੀਂ ਜ਼ਿੰਦਗੀ ਦੇਣ ਲਈ, ਤਾਂ ਕਿ ਉਹ ਖੁੱਲ੍ਹ ਕੇ ਹੱਸ ਸਕਣ, ਉਹਨੂੰ ਸਮਾਈਲ ਡਿਜ਼ਾਈਨਿੰਗ ਕਹਿੰਦੇ ਆ।
ਜੀ। ਓਕੇ।
ਤਾਂ ਉਸ 'ਚ ਦੋ ਤਿੰਨ ਟ੍ਰੀਟਮੈਂਟ ਹੁੰਦੇ। ਇੱਕ ਤਾਂ ਤਾਰਾਂ ਨਾਲ ਉਹਨਾਂ ਦੇ ਦੰਦ ਸਿੱਧੇ ਕਰੇ ਜਾ ਸਕਦੇ ਹੈ।
ਜੀ।
ਇੱਕ ਉਹਨਾਂ ਦੇ ਆਰਟੀਫਿਸ਼ੀਅਲ ਬਹੁਤ ਪਤਲੀ ਇੱਕ ਲੈਮੀਨੇਟ ਵਰਗੀ ਕੈਪ ਹੁੰਦੀ ਹੈ, ਜੋ ਦੰਦਾਂ ਦੇ ਫਰੰਟ ਸਰਫੇਸ ਤੇ ਲੱਗ ਜਾਂਦੀ ਹੈ, ਜਿਸ 'ਚ ਆਪਾਂ ਨੂੰ ਦੰਦ ਜ਼ਿਆਦਾ ਵੀ ਘਿਸਾਣਾ ਨਹੀਂ ਪੈਂਦਾ ਤੇ ਉਹ ਬਿਲਕੁਲ ਪੇਨਲੈਸ ਟ੍ਰੀਟਮੈਂਟ ਹੈ।
ਜੀ। ਜੀ। ਜੀ।
ਤੇ ਉਹ ਸਭ ਤੋਂ ਫਾਸਟ ਸਮਾਈਲ ਚੇਂਜ ਕਰਨ ਦਾ ਤਰੀਕਾ ਹੈ।
ਓਕੇ।
ਹਾਂਜੀ।
ਸੋ ਡਾਕਟਰ ਸਾਹਿਬ, ਇੱਕ ਆਪਾਂ ਕਹਿ ਦਿੰਦੇ ਹਾਂ ਕਿ ਕੀੜਾ ਲੱਗ ਗਿਆ, ਇਹ ਕੀੜਾ ਕੀ ਚੀਜ਼ ਹੁੰਦੀ ਆ?
ਕੀੜਾ ਕਹਿਣ ਲਈ ਕੀੜਾ ਹੈ, ਵੈਸੇ ਇੱਕ ਕੀਟਾਣੂ ਹੁੰਦੇ ਹੈ।
ਜੀ।
ਕੀੜਾ ਇੱਕ ਕੀਟਾਣੂ ਹੈ, ਜੋ ਦੰਦ ਤੇ ਜਦ ਲੱਗ ਜਾਂਦਾ ਹੈ ਤੇ ਅੰਦਰ ਹੀ ਅੰਦਰ ਦੰਦ ਨੂੰ ਖਾਂਦਾ ਰਹਿੰਦਾ ਤੇ ਖੋਖਲਾ ਕਰ ਦਿੰਦਾ।
ਹਾਂਜੀ। ਜੀ।
ਠੀਕ ਹੈ, ਜਦ ਤੱਕ ਆਪਾਂ ਉਸ ਕੀਟਾਣੂ ਨੂੰ ਸਾਫ਼ ਨਹੀਂ ਕਰਦੇ ਤੇ ਦਵਾਈ ਲਗਾ ਕੇ ਉਹਨੂੰ ਸਟਰਲਾਈਜ਼ ਕਰਕੇ ਪੂਰਾ ਕਲੀਨ ਨਹੀਂ ਕਰਦੇ, ਤਦ ਤੱਕ ਉਹ ਠੀਕ ਨਹੀਂ ਹੁੰਦਾ। ਤਾਂ ਫਿਰ ਉਹਦਾ ਇਲਾਜ ਇਹੀ ਹੈ ਕਿ ਅਸੀਂ ਉਹ ਸਾਰਾ ਸਫਾਈ ਕਰਕੇ ਉਸ ਦੰਦ ਨੂੰ ਭਰਿਆ ਜਾਵੇ ਤਾਂ ਕਿ ਕੀੜਾ ਨਾ ਦੁਬਾਰਾ ਨਾ ਲੱਗੇ।
ਜੀ। ਜੀ, ਹੋਰ ਕਿਹੜੇ ਕਿਹੜੇ ਇਲਾਜ ਨੇ ਜਿਹੜੇ ਕੋਈ ਖਾਸ ਹੁੰਦੇ ਨੇ?
ਹਾਂਜੀ।
ਹਾਂਜੀ।
ਮੇਰੀ ਸਪੈਸ਼ਲਾਈਜੇਸ਼ਨ ਜਿਵੇਂ ਕਿ ਮੈਂ ਦੱਸਿਆ ਕਿ ਸਮਾਈਲ ਡਿਜ਼ਾਈਨਿੰਗ ਵਿੱਚ ਹੈ, ਤਾਂ ਅਸੀਂ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ ਜਿਹਨੂੰ ਕਹਿੰਦੇ ਬ੍ਰਾਈਡਲ ਡੈਂਟਿਸਟਰੀ।
ਜੀ।
ਜਿਹੜੇ ਲੜਕੀਆਂ ਜਾਂ ਲੜਕੇ ਵੀ ਵਿਆਹ ਤੋਂ ਪਹਿਲਾਂ ਜਿਨ੍ਹਾਂ ਨੂੰ ਆਪਣੀ ਸਮਾਈਲ ਪਸੰਦ ਨਹੀਂ ਜਾਂ ਦੰਦ ਪੀਲੇ ਹੈ ਜਾਂ ਭੂਰੇ ਹੈ ਜਾਂ ਕੁਝ ਵੀ ਉਹਨਾਂ ਨੂੰ ਦਿੱਕਤ ਆ ਰਹੀ ਹੈ, ਉਹ ਇਹ ਟ੍ਰੀਟਮੈਂਟ ਲੈ ਸਕਦੇ ਹੈ।
ਜੀ।
ਇਸ ਵਿੱਚ ਉਹਨਾਂ ਨੂੰ ਇਹ ਫਾਇਦਾ ਰਹੇਗਾ ਕਿ ਵਿਆਹ ਤੱਕ ਉਹਨਾਂ ਦੇ ਸਾਰੇ ਦੰਦ ਬਿਲਕੁਲ ਵਾਈਟ, ਇੱਕ ਅੱਛੀ ਸਮਾਈਲ ਮਿਲੇਗੀ ਉਹਨਾਂ ਨੂੰ ਤੇ ਕੋਈ ਵੀ ਉਹਨਾਂ ਨੂੰ ਤਕਲੀਫ ਹੈ ਉਹ ਦੂਰ ਹੋ ਜਾਏਗੀ।
ਜੀ।
ਤਾਂ ਫਿਰ ਜਿਹੜੇ ਮੁੰਡੇ ਜਾਂ ਕੁੜੀਆਂ ਕੋਈ ਵੀ ਹੈ, ਉਹ ਵੀ ਕਰਾ ਸਕਦੇ ਹੈ ਵਾਈਟਨਿੰਗ ਔਰ ਸਮਾਈਲ ਡਿਜ਼ਾਈਨ।
ਜੀ।
ਹਾਂਜੀ।
ਜਾਣੀ ਵਿਆਹ ਸ਼ਾਦੀਆਂ ਤੋਂ ਪਹਿਲਾਂ ਵੀ ਕਈ ਕਰਾਉਂਦੇ ਆ ਜਿਹੜੇ, ਹੈ ਨਾ ਜੀ?
ਹਾਂਜੀ, ਜਿਵੇਂ ਮੇਕਅਪ ਕਰਾਉਂਦੇ ਹੈ, ਕੱਪੜਿਆਂ ਦੀ ਤਿਆਰੀ ਹੁੰਦੀ ਹੈ, ਉਵੇਂ ਦੰਦਾਂ ਦੀ ਤਿਆਰੀ ਵੀ ਬਹੁਤ ਜ਼ਰੂਰੀ ਹੈ।
ਹਾਂਜੀ। ਜੀ।
ਤਾਂ ਉਹਦੇ ਲਈ ਆਪਣੇ ਕੋਲ ਸਪੈਸ਼ਲ ਇਹ ਪੈਕੇਜ ਹੈਗੇ, ਪ੍ਰੀ ਬ੍ਰਾਈਡਲ ਜਾਂ ਗਰੂਮ ਟ੍ਰੀਟਮੈਂਟ, ਤੇ ਫੁੱਲ ਸਰਵਿਸਿਜ਼ ਤੇ ਅੱਛੇ ਅਫੋਰਡੇਬਲ ਪੈਕੇਜਸ ਆਪਣੇ ਕੋਲ ਅਵੇਲੇਬਲ ਹੈ।
ਜੀ। ਜੀ। ਜੀ।
ਜਿਹੜੇ ਵੀ ਲੈਣਾ ਚਾਹੁੰਦੇ ਹੋ ਸਾਨੂੰ ਕੰਟੈਕਟ ਕਰਨ ਤੇ ਅਸੀਂ ਉਹਨਾਂ ਨੂੰ ਇੱਕ ਵਧੀਆ ਪੈਕੇਜ ਬਣਾ ਕੇ ਦੇਵਾਂਗੇ।
ਜੀ। ਜੀ। ਆਪਣੇ ਇਹ ਕਲੀਨਿਕ ਦੀ ਟਾਈਮਿੰਗ ਕੀ ਰਹੂਗੀ, ਜਿਵੇਂ ਕਿ ਕਿਸੇ ਨੇ ਵੀ ਆਉਣਾ ਹੋਵੇ?
ਹਾਂਜੀ, ਅਸੀਂ 10:30 ਤੋਂ ਸ਼ਾਮ ਨੂੰ 8 ਵਜੇ ਤੱਕ ਖੁੱਲ੍ਹੇ ਤੇ ਮੰਡੇ ਕਲੋਜ਼ਡ ਹੁੰਦਾ, ਪਰ ਸਪੈਸ਼ਲ ਕੋਈ ਅਪਾਇੰਟਮੈਂਟ ਹੋਏ ਤਾਂ ਅਸੀਂ ਉਹ ਐਕਸੈਪਸ਼ਨ ਵੀ ਬਣਾ ਦਿੰਦੇ ਕਿ ਮੰਡੇ ਨੂੰ ਵੀ ਓਪਨ ਕਰ ਦਿੰਦੇ।
ਜੀ। ਜੀ।
ਮੋਸਟਲੀ ਇਹ ਕਿ ਵੀਕਐਂਡਸ ਤੇ ਓਪਨ ਹੈ, ਸੈਟਰਡੇ ਸੰਡੇ, ਤਾਂ ਜਿਹੜੇ ਆਫਿਸ ਵਾਲੇ ਹੈ ਜਾਂ ਬਾਹਰ ਕੰਮ ਕਰਦੇ ਹੈ, ਉਹਨਾਂ ਦੀ ਸਹੂਲਤ ਲਈ ਅਸੀਂ ਸੈਟਰਡੇ ਸੰਡੇ ਵੀ ਓਪਨ ਕਰਦੇ ਪੂਰਾ ਦਿਨ।
ਜੀ।
ਆਪਣੇ ਕੋਲ ਬਾਕੀ ਟੈਕਨੋਲੋਜੀ ਐਕਸ-ਰੇ ਹੈ, ਇੰਟਰਾਓਰਲ ਕੈਮਰਾ ਹੈਗਾ, ਤੇ ਉਹਦੇ ਨਾਲ ਨਾਲ ਮੇਰੇ ਕੋਲ ਇੱਕ ਇਹਨਾਂ ਨੂੰ ਮਾਈਕਰੋਸਕੋਪਿਕ ਲੂਪਸ ਕਹਿੰਦੇ ਹੈ।
ਜੀ।
ਠੀਕ ਹੈ, ਇਹ ਚੀਜ਼ਾਂ ਨੂੰ ਮੈਗਨੀਫਾਈ ਕਰਕੇ ਵੱਡਾ ਕਰਕੇ ਦਿਖਾਉਂਦੀ ਹੈ ਤਾਂ ਕਿ ਜੋ ਟ੍ਰੀਟਮੈਂਟ ਹੈ ਉਹ ਆਸਾਨੀ ਨਾਲ ਹੋ ਜਾਏ ਤੇ ਪਤਾ ਚੱਲ ਜਾਏ ਕਿ ਦੰਦ ਦੇ ਅੰਦਰ ਕਿਆ ਦਿੱਕਤ ਹੈ।
ਜੀ।
ਇਹਨਾਂ ਨੂੰ ਦੂਰਬੀਨ ਵੀ ਕਹਿੰਦੇ, ਜਿਵੇਂ ਕਹਿੰਦੇ ਹੁੰਦੇ ਸੀ ਨਾ ਦੂਰਬੀਨ ਹੇਠ ਇਲਾਜ ਕਰਨਾ, ਤੇ ਉਹ ਹੈ।
ਜੀ ਜੀ ਜੀ।
ਇਹਦੇ ਨਾਲ ਡਾਕਟਰ ਨੂੰ ਵੀ ਫਾਇਦਾ ਹੈ ਕਿ ਸਾਨੂੰ ਜਲਦੀ ਪਤਾ ਚੱਲ ਜਾਏਗਾ ਕਿ ਦੰਦ ਵਿੱਚ ਕਿਆ ਪ੍ਰੋਬਲਮ ਹੈ, ਤੇ ਪੇਸ਼ੈਂਟ ਦਾ ਵੀ ਫਾਇਦਾ ਹੈ ਕਿ ਅੱਛੀ ਤਰ੍ਹਾਂ ਡੀਪ ਸਾਰਾ ਕੰਮ ਹੋ ਜਾਏਗਾ, ਕੋਈ ਵੀ ਚੀਜ਼ ਛੁੱਟੇਗੀ ਨਹੀਂ, ਕੋਈ ਵੀ ਕੀੜਾ ਜਾਂ ਕੁਝ ਵੀ ਲੱਗਿਆ ਹੋਇਆ।
ਹਾਂਜੀ। ਜੀ ਜੀ।
ਠੀਕ ਹੈ, ਤਾਂ ਇਸ ਦਾ ਇਹ ਫਾਇਦਾ।
ਓਕੇ ਓਕੇ। ਤੇ ਹੋਰ ਕੀ ਜਾਣਕਾਰੀ ਦਵੋਗੇ ਦਰਸ਼ਕਾਂ ਨੂੰ ਵੀ ਦੰਦਾਂ ਦੀ ਸੰਭਾਲ ਹੈ ਜਿਹੜੀ ਉਹ ਪਹਿਲਾਂ ਹੀ ਕਿਸ ਤਰ੍ਹਾਂ?
ਹਾਂਜੀ, ਕਿ ਤੁਹਾਨੂੰ ਸਾਡੇ ਕੋਲ ਆਉਣ ਦੀ ਇੰਨੀ ਜਲਦੀ ਜ਼ਰੂਰਤ ਨਾ ਪਏ, ਇਹਦੇ ਲਈ ਇਹ ਹੈ ਕਿ ਪਹਿਲਾਂ ਤਾਂ ਹਰ ਬੰਦੇ ਨੂੰ ਦੋ ਵਾਰ ਬਰੱਸ਼ ਕਰਨਾ ਚਾਹੀਦਾ ਦਿਨ ਵਿੱਚ, ਤੇ ਇੱਕ ਫਲੋਸ ਆਉਂਦਾ, ਧਾਗਾ ਹੁੰਦਾ।
ਜੀ। ਅੱਛਾ ਜੀ।
ਠੀਕ ਹੈ ਜੀ, ਉਹਨਾਂ ਨੂੰ ਦੰਦਾਂ ਵਿੱਚ ਲਗਾ ਕੇ ਦੰਦ ਦੇ ਵਿਚਲੇ ਸਰਫੇਸ ਦੀ ਵੀ ਸਫਾਈ ਕਰੀ ਜਾਵੇ।
ਜੀ।
ਠੀਕ ਹੈ, ਤੇ ਖਾਣਾ ਖਾਣ ਤੋਂ ਬਾਅਦ ਹਰ ਵਾਰ ਜਾਂ ਤਾਂ ਕੁਰਲਾ ਕਰੋ ਜਾਂ ਦੋ ਤਿੰਨ ਸਿਪ ਪਾਣੀ ਪੀ ਲਓ, ਤਾਂ ਕਿ ਜੋ ਵੀ ਖਾਣਾ ਮੂੰਹ 'ਚ ਲੱਗਿਆ ਹੋਇਆ ਉਹ ਮੂੰਹ ਵਿੱਚ ਨਾ ਰਹੇ ਤੇ ਬਾਹਰ ਨਿਕਲ ਜਾਏ।
ਜੀ।
ਠੀਕ ਹੈ, ਇਹ ਕੁਝ ਤਰੀਕੇ ਹੈ ਕਿ ਆਪਾਂ ਦੰਦਾਂ ਦੀ ਥੋੜ੍ਹੀ ਸੰਭਾਲ ਕਰ ਸਕਦੇ ਹਾਂ। ਤੇ ਜਦੋਂ ਵੀ ਡਾਊਟ ਹੁੰਦਾ ਹੈ ਜਾਂ ਪੇਨ ਲੱਗਦਾ ਹੈ, ਵੇਟ ਨਹੀਂ ਕਰਨੀ ਚਾਹੀਦੀ ਕਿ ਬਹੁਤ ਜ਼ਿਆਦਾ ਉਹ ਵੱਧ ਜਾਏ, ਉਸ ਤੋਂ ਪਹਿਲਾਂ ਹੀ ਆ ਕੇ ਡੈਂਟਿਸਟ ਨੂੰ ਦਿਖਾਓ, ਚੈੱਕ ਕਰਾਓ ਕਿ ਕੋਈ ਜ਼ਿਆਦਾ ਤਕਲੀਫ ਵਾਲੀ ਗੱਲ ਤਾਂ ਨਹੀਂ ਜਾਂ ਕੁਝ ਮਾਈਨਰ ਪ੍ਰੋਸੀਜਰ ਨਾਲ ਹੀ ਉਹ ਠੀਕ ਹੋ ਜਾਏਗਾ।
ਜੀ। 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 ਤੇ ਇੱਕ ਵਾਰ ਆਪਣਾ ਪੂਰਾ ਐਡਰੈਸ ਵੀ ਦੱਸ ਦਿਓ ਇੱਥੇ।
ਹਾਂਜੀ, ਤੁਸੀਂ ਸਾਡੇ ਕੋਲ ਆ ਸਕਦੇ ਹੋ at Doctor Mansi Agarwal's Dental Studio.
ਜੀ।
ਫਰਸਟ ਫਲੋਰ ਤੇ ਹੈ, ਪੀਜ਼ਾ ਹਟ ਦੇ ਨਾਲ, ਇਨ ਅਮਾਇਰਾ ਇੰਪੋਰੀਓ, ਕੁਰਾਲੀ ਚੰਡੀਗੜ੍ਹ ਰੋਡ, KHARAR.
ਜੀ, ਸੋ ਕਿਸੇ ਨੇ ਕੰਟੈਕਟ ਕਰਨਾ ਹੋਵੇ ਫੋਨ ਤੇ?
ਹਾਂਜੀ, ਫੋਨ ਨੰਬਰ ਹੈਗਾ 9478867731। ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਆਪਣਾ ਚੈਨਲ ਵੀ ਹੈਗਾ ਡੈਂਟੋ ਨੋਮੋਸ ਦੇ ਨਾਮ ਤੇ, DENTONOMOS, ਜਾਂ ਡਾਕਟਰ ਮਾਨਸੀ ਅਗਰਵਾਲ ਵੀ ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਤੁਸੀਂ ਐਡਰੈਸ ਤੇ ਬਾਕੀ ਜਾਣਕਾਰੀ ਉਸ ਤੋਂ ਲੈ ਸਕਦੇ ਹੋ।
ਜੀ, ਸੋ thank you.
Thank you ਜੀ, thank you.
ਸਿਮਰਨ, ਆਹੀ ਕਲੀਨਿਕ ਹੈ, ਇੱਥੇ ਹੀ ਹੈ, ਆਹੀ ਹੈ, ਮਾਨਸੀ ਦਾ ਹੀ ਹੈ। ਹੈਗੇ ਡਾਕਟਰ ਸਾਹਿਬ। ਹੈਲੋ ਮਾਨਸੀ, ਹੋ ਠੀਕ ਹੋ?
ਹਾਂਜੀ ਹਾਂਜੀ, ਪਲੀਜ਼।
ਬੈਠੋ ਪੁੱਤਰ, ਬੈਠੋ।
ਠੀਕ ਹੈ ਆਂਟੀ, ਤੁਹਾਡਾ
ਹਾਂ, ਮੇਰਾ ਠੀਕ ਹੈਗਾ ਹਾਂ, ਸਹੀ ਹੈ ਬਿਲਕੁਲ। ਤੇ ਹੁਣ ਆਪਾਂ ਯੂਵੀ ਦਾ ਦਿਖਾਣਾ ਹੀ ਹੈ ਜੇ ਯੂਵੀ ਦੇ ਆਪਾਂ ਨੇ ਬਲੇਸਿਸ ਲਗਵਾਣੇ ਨੇ।
ਠੀਕ ਹੈ।
ਠੀਕ ਹੈ।
ਕਿੰਨੀ ਏਜ ਹੈ ਜੀ?
ਇਹਦੀ ਹੈਗੀ ਹੈ ਆਪਣੇ 13 ਸਾਲ ਦੀ ਏਜ ਹੈਗੀ।
ਠੀਕ।
ਹਾਂਜੀ।
ਕੋਈ ਵੈਸੇ ਇਹਦੀ ਕੋਈ ਮੈਡੀਸਨ ਵਗੈਰਾ ਚੱਲਦੀ?
ਨਹੀਂ, ਕੋਈ ਮੈਡੀਸਨ ਨਹੀਂ ਚੱਲਦੀ।
ਅੱਛਾ, ਕੋਈ ਨੱਕ ਤੋਂ, ਮਤਲਬ ਮੂੰਹ ਤੋਂ ਸਾਹ ਲੈਂਦਾ ਹੈ, ਕੁਛ ਏਦਾਂ ਦਾ ਕੁਛ, ਜਾਂ ਰਾਤ ਨੂੰ ਮੂੰਹ ਖੁੱਲਾ ਰਹਿੰਦਾ ਰਾਤ?
ਮੂੰਹ ਥੋੜਾ ਖੁੱਲਾ। ਹਾਂ, ਮੂੰਹ ਖੁੱਲਾ ਰਹਿੰਦਾ ਹੈਗਾ।
ਉੱਪਰ ਕਰਿਓ ਮੂੰਹ ਆਪਣਾ। ਮੂੰਹ ਬੰਦ ਕਰਨ ਚ ਦਿੱਕਤ ਆਉਂਦੀ ਹੈ ਕਦੇ? ਏਦਾਂ ਕਰਕੇ ਦਿਖਾਓ। ਨਹੀਂ, ਜਿਵੇਂ ਖਾਣਾ ਖਾਂਦੇ ਹੋਏ ਜੁਆਇਨ ਕਰੋ।
ਅੰਦਰ ਜੁੜਦੇ ਨਹੀਂ ਨਾ ਤੇ ਕਈ ਸੈਟਿੰਗਾਂ ਦੇਣੀਆਂ ਪੈਣਗੀਆਂ।
ਹਾਂਜੀ ਆਂਟੀ, ਕਿਉਂਕਿ ਗਰੋਇੰਗ ਏਜ ਵੀ ਤੇ ਬਹੁਤ ਜ਼ਿਆਦਾ ਦੰਦ ਅੱਗੇ ਪਿੱਛੇ ਹੈ, ਤਾਂ ਕਮ ਸੇ ਕਮ ਜਿਹੜੀ ਫਿਕਸ ਵਾਲਾ ਹੁੰਦਾ ਉਹ 1.5 ਸਾਲ ਤਾਂ ਲੱਗੇਗਾ, ਤਾਂ ਹੀ ਉਹ ਉਸ ਜਗ੍ਹਾ ਤੇ ਸਟੇਬਲ ਹੋਣਗੇ।
ਠੀਕ ਹੈ।
ਜੇ ਜਲਦਬਾਜ਼ੀ ਕਰੂੰਗੇ ਫਿਰ ਉਹ ਗੱਲ ਨਹੀਂ ਬਣਨੀ, ਮਤਲਬ ਉਹ
ਠੀਕ।
ਚੈੱਕਅਪ ਕਰ ਲੈਂਦੇ ਪ੍ਰੋਪਰ। ਠੀਕ ਹੈ, ਚੇਅਰ ਤੇ ਬੈਠ ਕੇ ਦੇਖ ਲੈਂਦੇ।
ਯਾਨੀ ਕਿ ਕੋਈ ਖਾਣ ਚ ਦਿੱਕਤ ਤਾਂ ਨਹੀਂ, ਜਿਵੇਂ ਬਲੇਸਿਸ ਲਗਾਣੇ ਆ ਬੱਚੇ ਨੂੰ?
ਕੋਈ ਦਿੱਕਤ, ਕੋਈ ਵੀ ਦਿੱਕਤ ਨਹੀਂ ਆਏਗੀ। ਠੀਕ ਹੈ, ਕੁਝ ਵੀ ਖਾ ਪੀ ਸਕਦੇ ਹੋ, ਐਵੇਂ ਦਾ ਕੁਝ ਵੀ ਨਹੀਂ ਹੈ। ਬਸ ਟਾਈਮਲੀ ਹਰ ਮਹੀਨੇ ਇੱਕ ਵਿਜ਼ਿਟ ਹੋਏ ਕਰੇਗੀ, ਹਰ ਮਹੀਨੇ ਆਣਾ ਹੈ।
ਆ ਤਾਂ ਜਦੋਂ ਮਰਜ਼ੀ ਸਕਦੇ ਆਪਾਂ, ਕਿਉਂਕਿ ਹੁਣ ਟਾਈਮਿੰਗ ਦਾ ਤਾਂ ਕੋਈ ਸਕੂਲ ਤੋਂ ਬਾਅਦ ਵੀ ਆ ਸਕਦੇ ਹਾਂ।
ਹਾਂਜੀ, ਟਾਈਮਿੰਗ ਦਾ ਕੋਈ ਇਸ਼ੂ ਨਹੀਂ ਹੈ।
ਹਾਂ, ਠੀਕ।
ਰੋਜ਼ 10:30 ਟੂ 8 ਆਪਣਾ ਓਪਨ ਹੁੰਦਾ ਹੈ। ਠੀਕ ਹੈ, ਤੁਸੀਂ ਸਕੂਲ ਤੋਂ ਬਾਅਦ ਲੈ ਆਓ।
ਠੀਕ ਠੀਕ।
ਠੀਕ ਹੈ।
ਠੀਕ।
ਆ ਜਾਓ।
ਚਲੋ ਬੇਟਾ। ਮਾਨਸੀ, ਇੱਕ ਨਾ ਮੈਂ ਆਪਣੀ ਕਰਾਈ ਸੀ ਨਾ ਕੈਪਿੰਗ।
ਹਾਂਜੀ।
ਸਿਮਰਨ ਦੀ ਨਾ ਕੈਪਿੰਗ ਉੱਤਰ ਚੁੱਕੀ ਹੈਗੀ, ਕੈਪਿੰਗ ਕਰਾਈ ਸੀਗੀ ਆਪਾਂ ਨੇ।
ਠੀਕ ਹੈ।
ਤੇ ਹੁਣ ਆਪਾਂ ਦੁਬਾਰਾ ਉਹਦਾ ਟ੍ਰੀਟਮੈਂਟ ਕਰਵਾਉਣਾ ਹੈਗਾ। ਇਹਦੀ ਨਾ ਕੈਪ ਉੱਤਰ ਗਈ ਗੀ।
ਠੀਕ ਹੈ।
ਹਾਂ, ਉਹ ਕਰਵਾਈ ਵੀ ਸੀ।
ਇਹਦਾ ਪਹਿਲਾਂ ਇੱਕ ਐਕਸ-ਰੇ ਕਰ ਲੂੰਗੀ।
ਠੀਕ ਹੈ।
ਠੀਕ ਹੈ, ਫਿਰ ਆਪਾਂ ਨੂੰ ਪਤਾ ਚੱਲ ਜਾਏਗਾ ਪਹਿਲਾਂ ਆਰਸੀਟੀ ਦਾ ਕਿਆ ਚੱਲ ਰਿਹਾ ਤੇ ਕੈਪਿੰਗ ਪੋਸੀਬਲ ਹੈ ਜਾਂ ਨਹੀਂ।
ਦੋਨਾਂ ਦੇ ਦੇਖ ਲਓ ਜੋ ਵੀ ਹੈ ਨਾ।
ਹਾਂਜੀ ਹਾਂਜੀ, ਆ ਜਾਓ।
ਥੋੜਾ ਜਿਹਾ ਉੱਪਰ ਹੋ ਜਾਓ।
ਬਹੁਤ
ਆਂਟੀ, ਦੰਦ ਟੇਢੇ ਮੇਢੇ ਬਹੁਤ ਗਰਦਨ ਚੱਕੋ।
ਖੜ ਕੇ ਕਰਵਾਉਣਾ ਪੈਂਦਾ ਹੈਗਾ।
ਇਹਦੇ ਤਾਂ ਆਂਟੀ ਕੀੜੇ ਵੀ ਲੱਗਣੇ ਸਟਾਰਟ ਹੋ ਰਹੇ, ਕਿਉਂਕਿ ਕਲੀਨਿੰਗ ਪ੍ਰੋਪਰ ਨਹੀਂ ਹੋ ਰਹੀ।
ਕੀੜੇ ਤਾਂ ਲੱਗੇ ਹੋਏ ਜੜ੍ਹਾਂ ਨੂੰ ਬਸ।
ਹੋਇਆ ਵਾ।
ਬਰਸ਼ ਨਹੀਂ ਨਾ ਕਰਦਾ ਮਾਨਸੀ ਨੇ, ਬਰਸ਼ ਨੂੰ ਬੜਾ ਤੰਗ ਕਰਦਾ ਹੈਗਾ।
ਨਹੀਂ, ਪਰ ਇੰਨਾ ਛੋਟਾ ਵੀ ਨਹੀਂ ਨਾ ਹੁਣ। ਮੈਂ ਤੁਹਾਨੂੰ ਕੈਮਰੇ 'ਚ ਦਿਖਾਉਂਦੀ ਹਾਂ ਇਹਨਾਂ ਦਾ ਕਿਆ ਸਟੇਟਸ ਹੈ। ਖੋਲੋ। ਆਹ ਦੇਖੋ, ਇਹ ਵਾਲਾ ਦੰਦ ਪੂਰਾ ਖਰਾਬ ਹੈ।
ਬਹੁਤ ਬੁਰੀ ਤਰ੍ਹਾਂ ਖਰਾਬ ਹੈ, ਜੜ ਤਾਂ ਇਹਦੀ।
ਮਤਲਬ ਇਹ ਆਲਮੋਸਟ ਜ਼ੀਰੋ ਹੋਈ ਵੀ ਹੈ। ਦੇਖੋ ਕਿੰਨਾ।
ਸਾਰਿਆਂ 'ਚ।
ਇਹ ਤਾਂ ਵੈਸੇ ਖਾਣਾ ਫਸਿਆ ਹੋਇਆ, ਜਿਹੜੀ ਬਰਸ਼ਿੰਗ ਨਹੀਂ ਕਰੀ ਨਾ ਪ੍ਰੋਪਰ। ਉੱਪਰ ਵਾਲੇ ਤਾਂ ਫਿਰ ਵੀ ਠੀਕ ਹੈ, ਇਹ ਅੱਗੇ ਪਿੱਛੇ ਹੋਏ ਹੋਏ ਸਾਰੇ ਨੇ, ਇੱਕ ਇਹ ਖਰਾਬ ਹੈ। ਇਹ ਦੇਖੋ, ਇਹ ਵੀ ਖਰਾਬ ਹੈ ਇੱਕ ਆਹ, ਜਿੱਥੇ ਦਿਖ ਰਿਹਾ ਡਿਪਰੈਸ਼ਨ।
ਹਾਂਜੀ, ਹਾਂਜੀ।
ਇਹ ਵੀ ਖਰਾਬ ਹੈ।
ਫਿਲਿੰਗ ਹੋ
ਹਾਂਜੀ, ਤਿੰਨ ਚਾਰ ਤਾਂ ਫਿਲਿੰਗਸ ਹੈ, ਇੱਕ RCT ਹੋਏਗੀ, ਜਿਹੜਾ ਨੀਚੇ ਵਾਲਾ ਜ਼ਿਆਦਾ ਖਰਾਬ ਹੈ।
ਨੀਚੇ ਵਾਲੇ ਦੀ।
ਹਾਂ, ਇੱਕ ਐਕਸਰੇ ਕਰਕੇ ਮੈਂ ਤੁਹਾਨੂੰ ਉਹਨਾਂ ਦਾ ਦਿਖਾਉਂਦੀ ਹਾਂ ਜਿਹੜਾ ਜ਼ਿਆਦਾ ਖਰਾਬ ਹੈ।
ਠੀਕ ਹੈ।
ਮੂੰਹ ਖੋਲੋ, ਲੂਜ਼ ਛੋੜ ਦੋ ਥੋੜਾ ਜਿਹਾ, ਲੂਜ਼ ਛੋੜ ਦੋ।
ਮੂੰਹ ਖੋਲ ਜੂਗੀ?
ਢਿੱਲਾ ਛੱਡ ਦੋ। ਠੀਕ। ਗਲਿਆ ਵਾ, ਖਾਇਆ ਵਾ ਦਿਖ ਰਿਹਾ ਤੁਹਾਨੂੰ?
ਹਾਂਜੀ, ਹਾਂਜੀ।
ਬਸ ਇਹਦਾ ਲਾਸਟ ਚਾਂਸ ਹੈ ਸੇਵ ਹੋਣ ਦਾ। ਠੀਕ ਹੈ।
ਇਹਨੂੰ ਫਿਰ ਆਪਾਂ RCT ਕਰੂੰਗੇ ਇਹਦੀ?
RCT ਕਰਕੇ ਇਹਦੇ ਉੱਪਰ ਕੈਪ ਲੱਗੇਗੀ।
ਕੈਪ। ਓਕੇ, ਠੀਕ ਹੈ।
ਬਹੁਤ ਅੱਛੀ ਚੱਲ ਰਹੀ ਹੈ। ਇਹ ਕੈਪਿੰਗ ਹੋਈ ਵੀ ਹੈ।
ਮਾਨਸੀ, ਜਿਹੜੀ ਆਪਾਂ ਕੈਪ ਉਤਾਰੀ ਵੀ ਲਗਾਈ ਸੀ ਨਾ, ਉਹ ਬਿਲਕੁਲ ਠੀਕ ਹੈ। ਹੁਣ ਇਹ ਕਹਿੰਦੀ ਦੂਸਰੀ ਦੇ ਵਿੱਚ ਪੇਨ ਹੋ ਰਿਹਾ ਬਹੁਤ ਜ਼ਿਆਦਾ। ਦੇਖ ਲਓ ਵੀ ਇਹਦੀ।
ਪਿੱਛੇ ਵਾਲੀ?
ਹਾਂ।
ਕੋਈ ਗੱਲ ਨਹੀਂ, ਐਕਸਰੇ ਕਰਕੇ ਦੇਖ ਲਈ। ਹਾਂ, ਕੀੜਾ ਲੱਗਿਆ ਹੋਇਆ ਵਿੱਚ। ਇਹ ਜਦ ਇੱਕ ਕੈਪ ਲਗਾਉਂਦੇ ਨਾ, ਨਾਲ ਵਾਲਾ ਦੰਦ ਵੀ ਕੱਟ ਦਿੰਦੇ ਆ। ਇਹ ਕੈਪਿੰਗ ਲੱਗੀ ਹੋਈ ਹੈ ਇਹਨਾਂ ਦੀ। ਇਹ ਕੀੜਾ ਲੱਗਿਆ ਹੋਇਆ ਇੱਥੇ, ਜਿਹੜਾ ਗੈਪ ਦਿਖ ਰਿਹਾ ਨਾ ਤੁਹਾਨੂੰ? ਇਹ ਕੈਪ ਹੈ, ਇਹ ਗੈਪ ਹੈ ਜਿਹੜਾ ਦੰਦ ਕਢਵਾਇਆ ਸੀ ਨਾ।
ਹਾਂਜੀ।
ਬਾਕੀ ਇਹ ਨੀਚੇ ਜਿਹੜੀ ਕੈਪਿੰਗ ਹੋਈ ਵੀ ਹੈ, ਇਹ ਵਾਲੀ, ਇਹ ਤਾਂ ਕੀੜਾ ਹੈ ਥੋੜਾ ਜਿਹਾ।
ਇਹਦਾ ਕੀ ਇਲਾਜ ਹੋਏਗਾ ਹੁਣ?
ਹਲਕੀ ਜਿਹੀ ਫਿਲਿੰਗ ਕਰ ਸਕਦੇ ਇਹਦੀ ਨਾ, ਕਲੀਨ ਕਰਕੇ ਨਾ। ਅੱਛਾ। ਬਾਕੀ ਇਹ ਥੋੜੀ ਜਿਹੀ ਸਫਾਈ ਕਰਨ ਵਾਲੀ ਹੈ। ਇਹ ਵੀ ਥੋੜਾ ਜਿਹਾ ਕੀੜਾ ਲੱਗਿਆ ਹੋਇਆ ਜਿਹੜਾ ਯੈਲੋ ਯੈਲੋ, ਇਹ ਵੀ ਕੀੜਾ।
ਇਹ ਨਾ ਦੰਦਾਂ ਦਾ ਜਿਹੜਾ ਦਰਦ ਹੈ, ਉਹਦਾ ਨਾ ਇਲਾਜ ਕਰ ਦਿਓ, ਇਹਨੇ ਜਾਣਾ ਬਾਹਰ ਫਿਰ, ਠੀਕ ਹੈ? ਟ੍ਰੀਟਮੈਂਟ ਕਰ ਦਿਓ ਸਾਰਾ ਹੀ ਇਹਦਾ ਜੋ ਵੀ ਹੈਗਾ।
ਇਹਨਾਂ ਦਾ ਸਾਰਾ ਟ੍ਰੀਟਮੈਂਟ ਇਹਨਾਂ ਦੇ ਬਾਹਰ ਜਾਣ ਤੋਂ ਪਹਿਲਾਂ ਸਾਰਾ finish।
ਸਾਰਾ ਫਿਨਿਸ਼ ਕਰ ਦਿਓ, ਕਿਉਂਕਿ ਫਿਰ ਬਾਰ-ਬਾਰ ਤੰਗ ਨਾ ਕਰੇ ਵੀ ਮੇਰਾ ਆਹ ਦੁਖਦਾ ਹੈ, ਮੰਮਾ, ਮੇਰਾ ਆਹ ਦੁਖਦਾ ਹੈਗਾ।
ਠੀਕ ਹੈ।
ਹਾਂਜੀ, ਠੀਕ ਹੈ।
ਠੀਕ ਹੈ, ਇਹਨਾਂ ਦੀ ਕੈਪਿੰਗ, ਫਿਲਿੰਗਸ, ਆਰਸੀਟੀ, ਸਾਰਾ ਕੰਪਲੀਟ ਕਰ ਦਿਓ।
ਉਹ ਸਾਰੇ okay ਕਰ ਠੀਕ।
ਆਂਟੀ, ਤੁਸੀਂ ਕੰਮ ਕਰਵਾਇਆ ਥਾ ਆਰਸੀਟੀ ਔਰ ਕੈਪਿੰਗ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਉਹ ਮੇਰੀ ਬਹੁਤ ਵਧੀਆ ਰਹੀ, ਯਾਨੀ ਕਿ ਮੈਂ ਕੈਪਿੰਗ ਪਹਿਲਾਂ ਵੀ ਕਰਵਾਈ ਸੀਗੀ, ਪਰ ਬਹੁਤ ਦਰਦ ਸੀਗਾ। ਦਰਦ ਤੋਂ ਮੈਨੂੰ ਬਹੁਤ ਬੁਰਾ, ਖਾਂਦੀ ਸੀ ਤਾਂ ਬਹੁਤ ਚੀਸਾਂ, ਕੁਝ ਵੀ ਹਾਰਡ ਨਹੀਂ ਚਬਾਇਆ ਜਾਂਦਾ ਸੀਗਾ, ਬਹੁਤ ਹੁੰਦਾ ਸੀਗਾ। ਤੇ ਹੁਣ ਮੈਂ ਜਦ ਦਾ ਇੱਥੋਂ ਟ੍ਰੀਟਮੈਂਟ ਕਰਾਇਆ, ਮੈਨੂੰ ਚੈਨ ਦੀ ਨੀਂਦ ਸੌਂਦੀ ਹਾਂ, ਨਹੀਂ ਤਾਂ ਮੈਂ ਰੋਜ਼ ਮੈਡੀਸਨ, ਪੇਨ ਕਿਲਰ ਖਾਂਦੀ ਹੀ ਰਹਿੰਦੀ ਸੀਗੀ।
ਠੀਕ ਹੈ, ਤੁਹਾਨੂੰ ਵਧੀਆ ਲੱਗਿਆ ਪੇਨਲੈਸ ਆਰਸੀਟੀ?
ਨਹੀਂ, ਬਹੁਤ ਵਧੀਆ ਹੋਇਆ, ਵਧੀਆ ਹੈਗਾ ਤੁਹਾਡਾ ਟ੍ਰੀਟਮੈਂਟ ਵੀ ਬਹੁਤ ਅੱਛਾ ਹੈਗਾ ਔਰ ਮਸ਼ੀਨਰੀ ਵੀ ਜਿਹੜੀ ਸਾਰੀ ਲੇਟੈਸਟ ਹੈ ਔਰ ਬਹੁਤ ਹੀ ਯਾਨੀ ਕਿ ਸਫਾਈ ਨਾਲ ਕੰਮ ਕਰਿਆ ਜਾਂਦਾ, ਕੋਈ ਇੱਦਾਂ ਨਹੀਂ। ਹਾਂਜੀ।
Thank you.
ਤਾਂ ਹੀ ਮੈਂ ਆਪਣੇ ਬੱਚਿਆਂ ਨੂੰ ਹੁਣ ਨਾਲ ਲੈ ਕੇ ਆਈ ਹਾਂ।
ਹਾਂਜੀ, ਨਹੀਂ, ਸਭ ਦਾ ਬੈਸਟ ਕੁਆਲਿਟੀ, ਬੈਸਟ ਇਕਵਿਪਮੈਂਟ ਤੇ ਪੂਰਾ ਸਾਫ ਸਫਾਈ ਨਾਲ ਕੰਮ ਕਰਨ।
ਇਸ ਕਰਕੇ ਬੱਚਿਆਂ ਦਾ ਟ੍ਰੀਟਮੈਂਟ ਇੱਥੇ ਕਰਵਾਉਣਾ ਹੈ। ਸਾਨੂੰ ਡਿਸਕਾਊਂਟ ਵੀ ਤੁਸੀਂ ਅੱਛਾ ਦੇਣਾ।
ਹਾਂਜੀ, ਡਿਸਕਾਊਂਟ।
ਹਾਂ, ਔਰ
ਆਪਣੇ ਕੁਰਾਲੀ ਵਾਲਿਆਂ ਲਈ, ਸਭ ਲਈ ਬਹੁਤ ਜਾਇਜ਼ ਰੇਟ ਰੱਖੇ ਕਿ ਸਾਰੇ ਆਪਣਾ ਕੰਮ ਕਰਨ ਤੇ ਪੈਸਿਆਂ ਪਿੱਛੇ, ਮਤਲਬ ਰੇਟ ਪਿੱਛੇ ਕਿਸੇ ਦਾ ਟ੍ਰੀਟਮੈਂਟ ਨਾ ਰੁਕੇ।
ਕਿਉਂਕਿ ਜੇ ਕੰਮ ਵਧੀਆ ਹੁੰਦਾ ਤਾਂ ਹੀ ਬੰਦਾ ਫਿਰ ਅੱਗੇ ਆਉਂਦਾ ਹੈਗਾ। ਠੀਕ ਹੈ, ਤੁਸੀਂ ਵਧੀਆ ਕੰਮ ਕਰ ਰਹੇ ਹੋਗੇ ਤਾਂ ਹੀ ਅਸੀਂ ਦੁਬਾਰਾ ਹੁਣ ਅੱਗੇ ਬੱਚਿਆਂ ਨੂੰ ਲੈ ਕੇ ਆਏਂਗੇ ਆਪਣੇ।
ਹਾਂਜੀ। ਤੁਸੀਂ ਆਪਣੇ ਟ੍ਰੀਟਮੈਂਟ ਬਾਰੇ ਦੱਸੋ ਕਿ ਤੁਹਾਡਾ ਪਹਿਲਾ ਐਕਸਪੀਰੀਅੰਸ ਕਿਵੇਂ ਰਿਹਾ ਤੇ ਹੁਣ ਤੁਹਾਡਾ ਕਿਆ ਉਹਦਾ ਆਊਟਕਮ ਹੈ?
ਨਹੀਂ ਡਾਕਟਰ ਸਾਹਿਬ, ਜਿਹੜਾ ਤੁਸੀਂ ਪਹਿਲਾਂ, ਜਿਹੜਾ ਮੈਂ ਟੁੱਥ ਦੀ ਟ੍ਰੀਟਮੈਂਟ ਕਰਵਾਈ ਸੀ, ਉਹਦੇ ਵਿੱਚ ਮੇਰੇ ਫਾਈਲ ਰਹਿ ਗਈ ਸੀ, ਤੁਹਾਨੂੰ ਪਤਾ ਹੈ। ਹੈ ਨਾ? ਔਰ ਜਿਹੜੀ ਤੁਸੀਂ ਕੱਢੀ ਹੈ ਨਾ, ਉਸ ਤੋਂ ਬਾਅਦ ਮੈਨੂੰ ਬਿਲਕੁਲ ਵੀ ਕੋਈ ਇਨਫੈਕਸ਼ਨ ਜਾਂ ਪੇਨ ਨਹੀਂ ਫੀਲ ਹੋਈ। ਔਰ ਜਿਹੜੀ ਤੁਸੀਂ ਰੂਟ ਕੈਨਾਲ ਕਰਕੇ ਉੱਪਰ ਕੈਪਿੰਗ ਕੀਤੀ ਸੀ, ਉਹਦੀ ਵੀ ਫਿਟਿੰਗ ਪਰਫੈਕਟ ਹੈ। ਹੁਣ ਮੈਨੂੰ ਖਾਣ 'ਚ ਵੀ ਕੋਈ ਪ੍ਰੋਬਲਮ ਨਹੀਂ ਹੈ।
ਸੋ ਇਹ ਡਾਕਟਰ ਸ਼ੈਲੀ ਅਗਰਵਾਲ ਹੈ, ਇਹ PhD child psychology ਹੈ ਤੇ ਇੱਕ ਟੀਚਰ ਵੀ ਹੈ। ਇਹਨਾਂ ਨੇ ਆਪਣਾ ਬਹੁਤ ਕੀਮਤੀ ਟਾਈਮ ਕੱਢ ਕੇ ਮੇਰੇ ਕੋਲ ਟ੍ਰੀਟਮੈਂਟ ਲਈ ਆਏ ਤੇ ਅਸੀਂ ਇਹਨਾਂ ਦਾ ਸਾਰਾ ਟ੍ਰੀਟਮੈਂਟ ਦੂਰਬੀਨ ਦੇ ਨੀਚੇ ਹੀ ਕਰਿਆ ਹੈ ਤਾਂ ਕਿ ਸਾਨੂੰ ਬਿਲਕੁਲ ਡੀਪ ਦਿਖੇ ਤੇ ਅਸੀਂ ਉਹ ਚੀਜ਼ ਦਾ ਇਲਾਜ ਕਰ ਸਕੀਏ। ਤੇ ਇਹ ਪਹਿਲਾਂ ਬਹੁਤ ਜ਼ਿਆਦਾ ਪੇਨ ਵਿੱਚ ਸੀ, ਟ੍ਰੀਟਮੈਂਟ ਕਰਨ ਤੋਂ ਬਾਅਦ ਇਹਨਾਂ ਨੂੰ ਬਹੁਤ ਰਿਲੀਫ ਮਿਲਿਆ ਤੇ ਕੈਪਿੰਗ ਵੀ ਇਹਨਾਂ ਦੀ ਫਰਸਟ ਗੋ ਵਿੱਚ ਹੀ ਬਿਲਕੁਲ ਸੈੱਟ ਆ ਗਈ। ਅਸੀਂ ਬਿਲਕੁਲ ਸਭ ਤੋਂ ਵਧੀਆ ਜਿਹੜੀ ਬੈਸਟ ਟੈਕਨੋਲੋਜੀ ਤੇ ਬੈਸਟ ਮਟੀਰੀਅਲ ਵਾਲੀ ਲੈਬ ਤੋਂ ਕੰਮ ਕਰਵਾਉਂਦੇ ਹਾਂ, ਜਿਹਦੇ ਵਿੱਚ ਕੋਈ ਵੀ ਫਾਲਟ ਨਹੀਂ ਆਏਗੀ ਤੇ ਹਰ ਕੈਪ ਦੀ 5 to 10 years warranty ਹੁੰਦੀ ਹੈ। ਤੇ ਬਾਕੀ ਜੋ ਕੰਮ ਹੈ ਉਹ ਇਹਨਾਂ ਤੋਂ ਸੁਣਦੇ ਹਾਂ ਕਿ ਹੋਰ ਕਿਵੇਂ ਐਕਸਪੀਰੀਅੰਸ ਰਿਹਾ ਇਹਨਾਂ ਦਾ।
ਨਹੀਂ, ਜਿਹੜਾ ਕੈਪਿੰਗ ਮੈਂ ਪਹਿਲਾਂ ਵੀ ਦੋ ਤਿੰਨ ਰੂਟ ਕੈਨਾਲ ਕਰਾ ਚੁੱਕੀ ਹਾਂ, ਪਰ ਡਾਕਟਰ ਸਾਹਿਬ, ਜਿਹੜੀ ਤੁਸੀਂ ਕੀਤੀ ਹੈ ਨਾ ਕੈਪਿੰਗ, ਉਹਦੀ ਪਰਫੈਕਟ ਫਿਟ ਆਈ ਹੈ। ਬਿਲਕੁਲ ਵੀ ਉੱਪਰ ਵੀ ਟੱਚ ਨਹੀਂ ਹੋਇਆ ਉਹ ਔਰ ਖਾਣੇ 'ਚ ਵੀ ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ ਜੀ।
ਔਰ ਇਨਫੈਕਸ਼ਨ ਕਰਕੇ ਜਿਹੜੀ ਪਹਿਲਾਂ ਪੇਨ ਸੀ, ਉਹ ਵੀ ਬਿਲਕੁਲ ਰਿਮੂਵ ਹੋ ਗਈ ਹੈ। ਈਵਨ ਮੈਂ ਆਪਣੇ ਸਟੂਡੈਂਟਸ ਨੂੰ ਵੀ ਰੈਕਮੈਂਡ ਕਰਦੀ ਹਾਂ ਕਿ ਤੁਹਾਡੇ ਕੋਲ ਆਉਣ, ਕਿਉਂਕਿ ਬੱਚਿਆਂ ਨੂੰ ਇੱਕ ਫਰੈਂਡਲੀ ਡਾਕਟਰ ਦੀ ਜ਼ਰੂਰਤ ਹੁੰਦੀ ਹੈ ਔਰ ਮੈਨੂੰ ਲੱਗਦਾ ਹੈ ਉਹ ਜਿਹੜੀ ਕੁਆਲਿਟੀਜ਼ ਹੈ ਤੁਹਾਡੇ ਵਿੱਚ ਹੈ।
Thank you.
ਮੈਂ ਰਕੇਸ਼ ਅਗਰਵਾਲ ਕੁਰਾਲੀ ਤੋਂ। ਮੈਂ ਅਗਰਵਾਲ ਸਭਾ ਕੁਰਾਲੀ ਦਾ ਪ੍ਰਧਾਨ ਵੀ ਹਾਂ ਤੇ ਭਾਜਪਾ ਜ਼ਿਲ੍ਹਾ ਮੋਹਾਲੀ ਦਾ ਸਪੋਕਸਪਰਸਨ ਵੀ ਹਾਂ। ਮੇਰੀ ਬੇਟੀ ਮਾਨਸੀ ਅਗਰਵਾਲ, ਜਿਹੜੀ ਕਿ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਇਸ ਨੇ ਆਪਣੀ ਮਿਹਨਤ ਦੇ ਨਾਲ ਅੱਜ ਮੇਰਾ ਨਾਂ ਰੋਸ਼ਨ ਕੀਤਾ ਹੈ। MDS ਕੀਤੀ ਹੈ। ਇਸ ਦੀ ਸਾਰੀ ਪੜ੍ਹਾਈ ਗੌਰਮੈਂਟ ਕਾਲਜ ਤੋਂ ਹੋਈ ਹੈ। ਬਿਨਾਂ ਕਿਸੇ ਡੋਨੇਸ਼ਨ ਤੋਂ ਇਹਨੇ ਸਾਰੀ ਪੜ੍ਹਾਈ ਕੀਤੀ ਹੈ। ਕਿਸੇ ਜਗ੍ਹਾ ਵੀ ਕੋਈ ਐਕਸਟਰਾ ਫੀਸ ਨਹੀਂ ਸਾਨੂੰ ਦੇਣੀ ਪਈ। ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਆਪਣੀ ਬੇਟੀ ਤੇ, ਜਿਸ ਨੇ ਮੇਰਾ ਨਾਂ ਰੋਸ਼ਨ ਕੀਤਾ ਹੈ। ਤੇ ਹੁਣ ਇਹ MDS ਕਰਨ ਤੋਂ ਬਾਅਦ KHARAR ਵਿੱਚ ਅਮਾਇਰਾ ਐਮਪੋਰੀਓ ਦੇ ਵਿੱਚ ਆਪਣਾ ਕਲੀਨਿਕ ਖੋਲ੍ਹਿਆ ਇਸਨੇ, ਸਿੰਧੀ ਸਵੀਟਸ ਦੇ ਬੈਕ ਸਾਈਡ ਫਸਟ ਫਲੋਰ ਤੇ। ਤੇ ਮੈਂ ਉਮੀਦ ਕਰਦਾ ਹਾਂ ਕਿ ਸਾਡੀ ਬੇਟੀ ਇਸ ਤਰ੍ਹਾਂ ਹੀ ਪੇਸ਼ੈਂਟਸ ਦੇ ਨਾਲ ਵੀ ਅੱਛਾ ਵਰਤਾਓ ਕਰਦੇ ਹੋਏ ਉਹਨਾਂ ਦਾ ਦੁੱਖ ਦਰਦ ਦੂਰ ਕਰੇਗੀ ਤੇ ਆਪਣੇ ਸਮਾਜ ਦੇ ਵਿੱਚ ਨਾਮ ਰੋਸ਼ਨ ਕਰੇਗੀ। ਇਹਨਾਂ ਦਾ ਕੈਂਪ ਵਗੈਰਾ ਲਗਾ ਕੇ ਸਕੂਲ ਦੇ ਬੱਚਿਆਂ ਦਾ, KHARAR ਦੇ ਵਿੱਚ ਸਕੂਲਾਂ ਦੇ ਤੇ ਕੁਰਾਲੀ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਵੀ ਜੋ ਕੈਂਪ ਲਗਾਏਗੀ, ਉਹਨਾਂ ਦੇ ਵਿੱਚ ਵੀ ਬੱਚਿਆਂ ਦਾ ਤੇ ਸਮਾਜ ਦਾ ਡੈਂਟਲ ਟਰੀਟਮੈਂਟ ਬਹੁਤ ਅੱਛੇ ਢੰਗ ਦੇ ਨਾਲ ਤੇ ਸਸਤੇ ਰੇਟਾਂ ਤੇ ਕਰਕੇ ਉਹਨਾਂ ਦਾ ਵੀ ਦੁੱਖ ਦਰਦ ਦੂਰ ਕਰੇਗੀ। ਪ੍ਰਮਾਤਮਾ ਇਹਨੂੰ ਸ਼ਕਤੀ ਦੇਵੇ। ਸਾਡਾ ਆਸ਼ੀਰਵਾਦ ਹਮੇਸ਼ਾ ਸਾਡੀ ਬੇਟੀ ਦੇ ਨਾਲ ਹੈ। ਧੰਨਵਾਦ। ਜੈ ਹਿੰਦ।
ਨਮਸਕਾਰ ਜੀ, ਮੈਂ ਅਭਿਨਵ ਅਗਰਵਾਲ, ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਡਾਕਟਰ ਮਾਨਸੀ ਕੋਲ ਟ੍ਰੀਟਮੈਂਟ ਵਾਸਤੇ ਆਇਆ ਸੀਗਾ ਤੇ ਜੋ ਕਿ ਮੈਨੂੰ ਬਹੁਤ ਹੀ ਜ਼ਿਆਦਾ ਰਿਲੀਫ ਮਿਲਿਆ। ਮੈਂ ਲਾਸਟ ਮੰਥ ਵੀ ਕਿਤੇ ਫਿਲਿੰਗ ਕਰਾਈ ਸੀਗੀ ਆਪਣੇ ਦੰਦ ਦੀ, ਤੇ ਬਟ ਉਹ 4-5 ਦਿਨ ਬਾਅਦ ਹੀ ਨਿਕਲ ਗਈ। ਫਿਰ ਮੈਨੂੰ ਕਿਸੇ ਨੇ ਡਾਕਟਰ ਮਾਨਸੀ ਬਾਰੇ ਦੱਸਿਆ ਉਰੇ KHARAR ਦੇ ਵਿੱਚ, ਤੇ ਮੈਂ ਉਰੇ ਆ ਕੇ ਫਿਲਿੰਗ ਕਰਾਈ ਸੀਗੀ ਤੇ ਮੈਂ ਅੱਜ ਦੁਬਾਰਾ ਰੀਚੈਕਿੰਗ ਵਾਸਤੇ ਆਪਣੀ ਆਇਆ ਸੀਗਾ, ਜੋ ਕਿ ਮੈਨੂੰ ਬਹੁਤ ਹੀ ਜ਼ਿਆਦਾ ਆਰਾਮ ਹੈ ਤੇ ਮੈਨੂੰ ਬਹੁਤ ਰੀਜ਼ਨੇਬਲ ਰੇਟ ਤੇ ਡਾਕਟਰ ਮਾਨਸੀ ਨੇ ਮੇਰਾ ਬਹੁਤ ਵਧੀਆ ਟ੍ਰੀਟਮੈਂਟ ਕੀਤਾ ਤੇ ਮੈਂ ਉਹਨਾਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ। Thank you, Doctor Mansi.
ਲਓ ਜੀ, ਤੁਸੀਂ ਸਾਰੀ ਇਹ ਜਾਣਕਾਰੀ ਦੇਖੀ ਹੈ ਜੀ, ਡਾਕਟਰ ਮਾਨਸੀ ਅਗਰਵਾਲ ਜੀ ਦੇ ਵੱਲੋਂ ਇਹ DENTAL STUDIO KHARAR ਦੇ ਵਿੱਚ ਅਮਾਇਰਾ ਇੰਪੋਰੀਅਲ ਦੇ ਵਿੱਚ ਇਹ ਖੋਲ੍ਹਿਆ ਗਿਆ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਹੈ ਕਿ ਜਿਸ ਕਿਸੇ ਨੂੰ ਵੀ ਇਹ ਜ਼ਿੰਦਗੀ ਦੇ ਵਿੱਚ ਪ੍ਰੋਬਲਮਾਂ ਤਕਰੀਬਨ ਆਉਂਦੀਆਂ ਰਹਿੰਦੀਆਂ ਨੇ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਜਿਨ੍ਹਾਂ ਕਿਸੇ ਮੇਰੇ ਵੀਰ ਭੈਣ ਨੂੰ ਕੋਈ ਦੰਦਾਂ ਦੀ ਪ੍ਰੋਬਲਮ ਹੋਵੇ ਤਾਂ ਇੱਥੇ ਆ ਕੇ ਤੁਸੀਂ ਆਪਣਾ ਚੰਗਾ ਇਲਾਜ ਕਰਵਾ ਸਕਦੇ ਹੋ। ਸੋ ਸਾਡੀ ਵੀ ਇਹ ਅਪੀਲ ਹੈ ਕਿ ਇਸ ਸਕਰੀਨ ਦੇ ਨੀਚੇ ਡਾਕਟਰ ਸਾਹਿਬ ਦਾ ਪੂਰਾ ਐਡਰੈਸ ਅਤੇ ਮੋਬਾਈਲ ਨੰਬਰ ਵੀ ਚੱਲ ਰਿਹਾ ਹੈ, ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਸੋ ਨਵੀਆਂ ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਧੰਨਵਾਦ।